ਬੀਜੇਪੀ ਨਾਲ ਅਜੇ ਕੋਈ ਧਰਾਤਲ ਤੇ ਉਸ ਤਰ੍ਹਾਂ ਦੀ ਗੱਲਬਾਤ ਫਾਰਮਲ ਤੌਰ ਤੇ ਕਿਸੇ ਤਰ੍ਹਾਂ ਦੀ ਨਹੀਂ ਚੱਲ ਰਹੀ। ਔਰ ਮੈਂ ਸਮਝਦਾ ਅਕਾਲੀ ਦਲ ਬੜਾ ਸਪਸ਼ਟ ਆ ਕਿ ਕੋਈ ਵੀ ਸਮਝੌਤਾ ਕਿਸੇ ਵੀ ਰਾਜਸੀ ਪਾਰਟੀ ਨਾਲ ਕਰਨ ਲੱਗਿਆਂ ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲਾਂ ਪੰਜਾਬ ਦੇ ਤਰੱਕੀ, ਪੰਜਾਬ ਵਿੱਚ ਅਮਨ, ਭਾਈਚਾਰਕ ਸਾਂਝ ਤੇ ਪੰਜਾਬ ਦੀ ਖੁਸ਼ਹਾਲੀ ਨੂੰ ਧਿਆਨ 'ਚ ਰੱਖੇਗਾ। ਔਰ ਜਿਸ ਤਰ੍ਹਾਂ ਅੱਜ ਪੰਜਾਬ ਆਰਥਿਕ ਤੌਰ ਤੇ ਕੰਗਾਲ ਹੋ ਰਿਹਾ, ਅੱਜ ਕਾਨੂੰਨ ਦੀ ਵਿਵਸਥਾ ਜਿਹੜੀ ਆ ਡਾਵਾਂਡੋਲ ਹੋ ਰਹੀ ਆ ਔਰ ਪੰਜਾਬ ਦੇ ਵਿੱਚ ਇੱਕ ਭੈ ਦਾ ਵਾਤਾਵਰਨ ਬਣਿਆ ਹੋਇਆ, ਜਿਸ ਕਰਕੇ ਪੰਜਾਬ ਦੇ ਕਾਰੋਬਾਰੀ ਜਿਹੜੇ ਪੰਜਾਬ ਛੱਡ ਕੇ ਭੱਜ ਰਹੇ ਨੇ, ਉਹਨਾਂ ਹਾਲਾਤਾਂ ਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬੀਆਂ ਨੂੰ ਜਾਗਣ ਦੀ ਲੋੜ ਆ, ਪੰਜਾਬੀਆਂ ਨੂੰ ਜਗਾਉਣ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਕੋਈ ਵੀ ਰਾਜਸੀ ਸਮਝੌਤਾ ਕਰਨ ਲੱਗਿਆਂ ਜਿੱਥੇ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖੇਗਾ, ਉੱਥੇ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦੀ ਜਿਹੜੀ ਪਹਿਚਾਣ ਆ, ਘੱਟ ਗਿਣਤੀਆਂ ਦੇ ਹੱਕਾਂ ਦੀ ਰਾਖੀ ਆ ਜਿਹੜੀ, ਉਹਨੂੰ ਵੀ ਕਾਇਮ ਰੱਖਣ ਲਈ ਔਰ ਦੇਸ਼ ਦੇ ਅੰਦਰ ਮਜ਼ਬੂਤ ਫੈਡਰਲ ਢਾਂਚੇ ਲਈ ਹਮੇਸ਼ਾ ਪ੍ਰਾਥਮਿਕਤਾ ਦੇਵੇਗਾ।
ਗੱਲਬਾਤ ਚੱਲ ਰਹੀ ਹੈ ਆਪਸ ਵਿੱਚ ਕੋਈ?
ਕਿਸੇ ਤਰ੍ਹਾਂ ਦੀ ਕੋਈ ਧਰਾਤਲ ਤੇ ਜਾਂ ਕਹਿ ਲਓ ਫਾਰਮਲ ਤੌਰ ਤੇ ਤਾਂ ਕੋਈ ਗੱਲਬਾਤ ਨਹੀਂ ਚੱਲ ਰਹੀ। ਤੇ ਮੈਂ ਸਮਝਦਾ ਸਾਡੇ ਸਾਹਮਣੇ ਅੱਜ ਸਭ ਤੋਂ ਪਹਿਲਾਂ ਪੰਜਾਬ ਆ, ਪੰਜਾਬ ਨੂੰ ਬਚਾਉਣਾ। ਅੱਜ ਜਿਸ ਨੀਵੀਂ ਪੱਧਰ ਤੱਕ ਮੈਂ ਸਮਝਦਾ ਰਾਜਸੀ ਸ਼ਿਸ਼ਟਾਚਾਰ ਦੀ ਗਿਰਾਵਟ ਆਈ ਆ, ਉਹਦੇ ਤੇ ਅੱਜ ਬੜੇ ਫਿਕਰ ਵਾਲੀ ਗੱਲ ਆ, ਬੜੀ ਚਿੰਤਾ ਵਾਲੀ ਗੱਲ ਆ।
ਢੀਂਡਸਾ ਸਾਹਿਬ ਦੀ ਵਾਪਸੀ ਹੋਈ ਹੈ ਪਾਰਟੀ 'ਚ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜਾਂ ਹੋਰ?
ਦੇਖੋ, ਢੀਂਡਸਾ ਸਾਹਿਬ ਦੇ ਅਕਾਲੀ ਦਲ ਵਿੱਚ ਆਉਣ ਨਾਲ ਅਕਾਲੀ ਦਲ ਨੂੰ ਤਾਕਤ ਮਿਲੀ ਆ, ਅਕਾਲੀ ਦਲ ਹੋਰ ਤਕੜਾ ਹੋਇਆ ਔਰ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਲੋਕ ਕਿਸੇ ਕਾਰਨਾਂ ਕਰਕੇ ਪਾਰਟੀ ਤੋਂ ਦੂਰ ਹੋਏ ਸੀ, ਹੋਰ ਅਕਾਲੀ ਦਲ ਵਿੱਚ ਆਉਣਗੇ।
ਜਿਹੜੇ ਬਾਕੀ ਪਾਰਟੀਆਂ ਹੁਣ ਤਾਂ ਸਾਰੀਆਂ ਟਿਕਟਸ ਵੀ ਅਨਾਉਂਸ ਕਰ ਰਹੀਆਂ, ਅਕਾਲੀ ਦਲ ਦੇ ਵਿੱਚ ਦੇਰੀ ਦੀ ਇੱਕ ਵਜ੍ਹਾ ਇਹ ਵੀ ਮੰਨੀ ਜਾ ਰਹੀ ਕਿ ਸ਼ਾਇਦ ਸਮਝੌਤੇ ਨੂੰ ਲੈ ਕੇ ਕੁਝ ਗੱਲਬਾਤ ਚੱਲ ਰਹੀ ਹੈ, ਇਹੀ ਵਜ੍ਹਾ ਆ। ਚਾਹੇ ਤੁਸੀਂ ਹੁਣ ਫਾਰਮਲ ਤੌਰ ਤੇ ਦੱਸਣਾ ਵੀ ਨਹੀਂ ਚਾਹੁੰਦੇ ਤੇ ਜਾਂ ਗੱਲ ਵੀ ਹੈ।
ਨਹੀਂ, ਅਕਾਲੀ ਦਲ ਨੂੰ ਮੇਰੇ ਖਿਆਲ ਅਜੇ ਤਾਂ ਚੋਣਾਂ ਅਨਾਉਂਸ ਹੋਣ ਤੋਂ ਬਾਅਦ ਹੀ ਟਿਕਟਾਂ ਦੀ ਅਨਾਉਂਸਮੈਂਟ ਹੋਏਗੀ। ਅਕਾਲੀ ਦਲ ਕੋਈ ਟਿਕਟਾਂ ਪਿੱਛੇ ਜਾਂ ਅਕਾਲੀ ਦਲ ਦੇ ਲੀਡਰ ਜਾਂ ਵਰਕਰ ਟਿਕਟਾਂ ਨੂੰ ਮੁੱਖ ਰੱਖ ਕੇ ਨਹੀਂ ਲੋਕਾਂ ਵਿੱਚ ਜਾਂਦੇ। ਇਹ ਮਤਲਬ ਸਦਾ ਹੀ ਪਬਲਿਕ ਦੇ ਵਿੱਚ ਰਹਿਣ ਵਾਲੇ ਹੁੰਦੇ ਨੇ। ਸਾਡੇ ਸਾਰੇ ਲੀਡਰ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਲੋਕਾਂ 'ਚ ਹੀ ਰਹਿੰਦੇ, ਭਾਵੇਂ ਚੋਣ ਹੋਵੇ ਭਾਵੇਂ ਨਾ ਹੋਵੇ, ਟਿਕਟਾਂ ਹੋਣ ਜਾਂ ਨਾ।
ਬੀਜੇਪੀ ਦੇ ਪ੍ਰਧਾਨ ਜਾਖੜ ਸਾਹਿਬ ਨੇ ਵੀ ਕਿਹਾ ਸੀ ਕਿ ਅਕਾਲੀ ਦਲ ਨਾਲ ਗਠਬੰਧਨ ਹੋਣਾ ਚਾਹੀਦਾ।
ਜਾਖੜ ਸਾਹਿਬ ਦੀ ਜਿਹੜੀ ਭਾਵਨਾ ਹੈ, ਉਹਦੀ ਅਸੀਂ ਕਦਰ ਕਰਦੇ ਹਾਂ ਔਰ ਪੰਜਾਬ ਦੇ ਹਿੱਤ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਬੰਦਾ ਜੇ ਬਿਹਤਰੀ ਸਮਝਦਾ।